ਪੰਜਾਬ ਦੇ ਮੌਜੂਦਾ ਹਾਲਾਤ ਔਰ ਪੰਜਾਬ ਤੋਂ ਜਿਹੜੇ ਫੰਡ ਖੋਹੇ ਜਾ ਰਹੇ ਨੇ, ਉਹਨਾਂ ਕਾਰਨ ਕੀ ਹੈ, ਕਿਸ ਕਾਰਨ ਵਸ ਪੰਜਾਬ ਅੱਜ ਕਰਜ਼ੇ ਦੀ ਮਾਰ ਹੇਠ ਹੈ ਔਰ ਕਿਹੜੇ ਕਾਰਨਾਂ ਦੇ ਕਰਕੇ ਪੰਜਾਬ ਦੇ ਜਿਹੜੇ ਫੰਡ ਪੰਜਾਬ ਨੂੰ ਮਿਲ ਰਹੇ ਸੀ ਪੰਜਾਬ ਦੀ ਡਿਵੈਲਪਮੈਂਟ ਦੇ ਵਾਸਤੇ, ਭਾਵੇਂ ਉਹ ਦਿਹਾਤੀ ਡਿਵੈਲਪਮੈਂਟ ਹੋਵੇ, ਭਾਵੇਂ ਉਹ ਸਿਹਤ ਸੰਬੰਧੀ ਡਿਵੈਲਪਮੈਂਟ ਹੋਵੇ, ਪਰ ਹੁਣ ਉਹ ਫੰਡਸ ਪੰਜਾਬ ਨੂੰ ਨਹੀਂ ਮਿਲ ਰਹੇ। ਇਹਨਾਂ ਹਾਲਾਤਾਂ ਦੇ ਵਿੱਚ ਜ਼ਿੰਮੇਵਾਰ ਕੌਣ ਹੈ, ਕਿਹਦੀ ਜ਼ਿੰਮੇਵਾਰੀ ਬਣਦੀ ਹੈ, ਕਿਹਦੇ ਕਾਰਨ ਕਰਕੇ ਸਭ ਕੁਝ ਹੋਇਆ? ਇਸ ਸਵਾਲ ਦਾ ਜਵਾਬ CM Bhagwant Mann ਨੇ ਦਿੱਤਾ ਆ। ਇਹ ਇੱਕ ਭਾਸ਼ਣ ਦੌਰਾਨ CM Bhagwant Mann ਬੋਲਦੇ ਨਜ਼ਰ ਆਏ ਨੇ ਔਰ ਉਹਨਾਂ ਨੇ ਸਾਫ਼ ਕਿਹਾ ਆ ਕਿ ਇਹਦੀ ਜ਼ਿੰਮੇਵਾਰੀ ਕੈਪਟਨ ਅਮਰਿੰਦਰ ਸਿੰਘ ਦੀ ਬਣਦੀ ਹੈ। ਉਹੀ ਕੈਪਟਨ ਅਮਰਿੰਦਰ ਸਿੰਘ ਜਿਨ੍ਹਾਂ ਨੇ ਅਚਾਨਕ BJP ਦਾ ਪੱਲਾ ਫੜ ਲਿਆ। ਖੈਰ, ਕੈਪਟਨ ਅਮਰਿੰਦਰ ਸਿੰਘ ਨੇ BJP ਦਾ ਪੱਲਾ ਤਾਂ ਫੜ ਲਿਆ, ਪਰ CM Bhagwant Mann ਨੇ ਵੱਡੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਦੀ ਸਰਕਾਰ ਵੇਲੇ ਜੋ ਕੁਝ ਹੋਇਆ, ਜੋ ਸਭ ਕੁਝ ਉਹਨਾਂ ਦੀਆਂ ਨੀਤੀਆਂ ਸਨ ਕਾਂਗਰਸ ਦੀਆਂ ਪੰਜਾਬ ਦੇ ਵਿੱਚ, ਪੰਜਾਬ ਦੀ ਸਰਕਾਰ ਦੇ ਵਿੱਚ, ਉਹਨਾਂ ਦੇ ਕਾਰਨ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਪੰਜਾਬ ਨੂੰ 8000 ਕਰੋੜ ਰੁਪਈਆ ਜਿਹੜਾ ਮਿਲਦਾ ਸੀ ਉਹ ਨਹੀਂ ਮਿਲਦਾ ਪਿਆ। ਉਸ ਦੇ ਵਿੱਚ NHM ਹੈ, ਨੈਸ਼ਨਲ ਹੈਲਥ ਮਿਸ਼ਨ ਹੈ, ਔਰ ਉਸ ਦੇ ਵਿੱਚ ਰੂਰਲ ਡਿਵੈਲਪਮੈਂਟ ਫੰਡ ਵੀ ਆਉਂਦਾ। ਦਰਅਸਲ ਰੂਰਲ ਡਿਵੈਲਪਮੈਂਟ ਫੰਡ ਦੀ 5500 ਕਰੋੜ ਦੀ ਰਕਮ ਜਿਹੜੀ ਸੀਗੀ, ਜਿਹੜੀ ਕੇਂਦਰ ਵੱਲੋਂ ਆਉਣੀ ਸੀ, ਉਹ ਪੰਜਾਬ ਨੂੰ ਦੁਬਾਰਾ ਨਹੀਂ ਦਿੱਤੀ ਗਈ। ਉਹ ਇਸ ਕਰਕੇ ਨਹੀਂ ਦਿੱਤੀ ਗਈ ਕਿਉਂਕਿ ਕੇਂਦਰ ਨੇ ਇਲਜ਼ਾਮ ਲਗਾਇਆ ਪੰਜਾਬ ਦੇ ਉੱਤੇ ਕਿ ਪੰਜਾਬ ਦੇ ਅੰਦਰ ਜੋ RDF ਦੇ ਜ਼ਰੀਏ ਫੰਡ ਆ ਰਿਹਾ ਸੀ ਸੈਂਟਰ ਦੇ ਵੱਲੋਂ, ਉਹ ਗਲਤ ਥਾਂ ਦੇ ਉੱਤੇ ਵਰਤਿਆ ਜਾ ਰਿਹਾ ਸੀ। ਯਾਨੀ ਕਿ ਜਿੱਥੇ ਵਰਤਣਾ ਚਾਹੀਦਾ ਸੀ ਉੱਥੇ ਨਹੀਂ ਵਰਤਿਆ ਗਿਆ, ਪਰ ਉਸ ਦੀ ਥਾਂ ਤੇ ਕਿਤੇ ਹੋਰ ਵਰਤ ਦਿੱਤਾ ਗਿਆ। ਇਸ ਵਾਸਤੇ ਕੇਂਦਰ ਨੇ ਉਹ ਫੰਡ ਦੇਣ ਤੋਂ ਇਨਕਾਰ ਕਰ ਦਿੱਤਾ। ਉਸ ਤੋਂ ਬਾਅਦ ਕੇਂਦਰ ਨੇ ਇਹ ਦਾਅਵਾ ਕੀਤਾ ਕਿ ਪਹਿਲਾਂ ਵਿਧਾਨ ਸਭਾ ਦੇ ਵਿੱਚ ਇਹ ਰੂਲ ਪਾਸ ਕੀਤਾ ਜਾਵੇ ਕਿ ਜਿਹੜਾ ਫੰਡ ਜਿਸ ਵਾਸਤੇ ਆਵੇਗਾ ਉੱਥੇ ਹੀ ਵਰਤਿਆ ਜਾਵੇਗਾ। ਉਹ ਰੂਲ ਪਾਸ ਹੋਇਆ, ਪਰ ਤਾਂ ਵੀ ਜਿਹੜਾ ਕਮਿਸ਼ਨ ਹੈ ਉਸ ਦੇ ਉੱਤੋਂ ਇਨਕਾਰ ਕਰ ਦਿੱਤਾ ਗਿਆ। ਖੈਰ, ਇਸ ਤੋਂ ਬਾਅਦ ਜੇ NHM ਦੀ ਗੱਲ ਕਰੀਏ ਤਾਂ ਉਸ ਦੇ ਤਹਿਤ ਵੀ ਪੰਜਾਬ ਨੂੰ ਵੱਡੀ ਮਾਤਰਾ ਦੇ ਵਿੱਚ ਫੰਡ ਜਿਹੜੇ ਨੇ ਉਹ ਨਹੀਂ ਦਿੱਤੇ ਗਏ, ਉਹਨਾਂ ਦੇ ਫੰਡ ਰੋਕ ਦਿੱਤੇ ਗਏ। ਪੰਜਾਬ ਨੂੰ ਜਿਹੜੇ ਫੰਡ ਆਉਣੇ ਸੀ ਸੈਂਟਰ ਵੱਲੋਂ, ਉਹਨਾਂ ਨੂੰ ਰੋਕ ਦਿੱਤਾ ਗਿਆ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਸਿਹਤ ਸਹੂਲਤਾਂ ਨੂੰ ਲੈ ਕੇ ਜੋ ਡਿਵੈਲਪਮੈਂਟ ਹੋ ਰਹੀ ਸੀ ਉਹ ਫਿਲਹਾਲ ਹੋਲਡ ਤੇ ਪੈ ਗਈ ਹੈ। ਇੱਕ ਪਾਸੇ ਜਿੱਥੇ ਪੰਜਾਬ ਦੇ ਅੰਦਰ ਆਮ ਆਦਮੀ ਕਲੀਨਿਕਸ ਜਿਹੜੇ ਬਣਦੇ ਪਏ ਸੀ, ਉਹਨਾਂ ਨੂੰ ਵੀ ਇੱਕ ਵਾਰੀ ਤਾਂ ਝਟਕਾ ਲੱਗਿਆ ਸੀ, ਪਰ ਉਹ ਹੌਲੀ-ਹੌਲੀ ਆਪਣੀ ਰਫ਼ਤਾਰ ਵਿੱਚ ਆਉਂਦੇ ਨਜ਼ਰ ਆਉਣ ਲੱਗੇ। ਪਰ ਫਿਲਹਾਲ ਜਿਹੜੇ ਫੰਡ ਸੈਂਟਰ ਤੋਂ ਆ ਰਹੇ ਨੇ ਉਹ ਬੰਦ ਨੇ, ਯਾਨੀ ਕਿ ਕੁੱਲ ਮਿਲਾ ਕੇ 8000 ਕਰੋੜ ਦਾ ਮਸਲਾ ਆ ਔਰ ਉਹ ਪੰਜਾਬ ਦੇ ਕੋਲ ਨਹੀਂ ਆ ਰਿਹਾ। ਉਸੇ ਮਸਲੇ ਨੂੰ ਲੈ ਕੇ CM Bhagwant Mann ਨੇ ਸਿੱਧਾ ਇਲਜ਼ਾਮ ਕੈਪਟਨ ਅਮਰਿੰਦਰ ਸਿੰਘ ਦੇ ਉੱਤੇ ਸਾਧਿਆ ਹੈ। ਕੈਪਟਨ ਅਮਰਿੰਦਰ ਸਿੰਘ ਜਿਹੜੇ ਹੁਣ ਭਾਜਪਾ ਦੇ ਸੀਨੀਅਰ ਲੀਡਰ ਨੇ, ਉਹਨਾਂ ਦੇ ਉੱਤੇ ਸਾਧਿਆ ਹੈ, ਕਿਉਂਕਿ ਉਹਨਾਂ ਨੇ ਇਲਜ਼ਾਮ ਨੇ ਕਿ ਉਹਨਾਂ ਨੇ ਆਪਣੀ ਸਰਕਾਰ ਵੇਲੇ ਪੰਜਾਬ ਦੇ ਹਾਲਾਤ ਜਿਹੜੇ ਨੇ ਉਹ ਇਸ ਕਦਰ ਕਰ ਦਿੱਤੇ, ਪੰਜਾਬ ਨੂੰ ਜਿਹੜਾ ਪੈਸਾ ਆਉਂਦਾ ਸੀ ਉਸ ਨੂੰ ਇਸ ਤਰ੍ਹਾਂ ਵਰਤਿਆ ਕਿ ਹੁਣ ਕੇਂਦਰ ਪੈਸਾ ਦੇ ਕੇ ਰਾਜ਼ੀ ਨਹੀਂ।
ਔਰ ਇਸ ਬਾਰੇ ਚ ਨੀਤੀ ਆਯੋਗ ਦੀ ਮੀਟਿੰਗ ਦਾ ਵੀ ਜ਼ਿਕਰ ਕੀਤਾ ਗਿਆ CM Bhagwant Mann ਦੇ ਵੱਲੋਂ ਕਿ ਜਦੋਂ ਨੀਤੀ ਆਯੋਗ ਦੀ ਮੀਟਿੰਗ ਦੇ ਵਿੱਚ ਗਏ ਤੇ ਉਹਨਾਂ ਦੇ ਨਾਲ ਕੀ ਵਤੀਰਾ ਹੋਇਆ ਔਰ ਉੱਥੋਂ ਉਹਨਾਂ ਨੂੰ ਕਿਹੜੀ ਸਿੱਖ ਮਿਲੀ ਹੈ, ਇਹੋ ਜਿਹੀ ਕਿਹੜੀ ਸਿੱਖ ਹੈ ਜਿਸ ਦੇ ਨਾਲ ਪੰਜਾਬ ਦਾ ਪੈਸਾ ਪੰਜਾਬ ਦੇ ਕੋਲ ਵਾਪਸ ਆ ਸਕਦਾ, ਪੰਜਾਬ ਨੂੰ ਜਿਹੜਾ ਪੈਸਾ, ਜਿਹੜੇ ਫੰਡਸ ਆਉਣੇ ਸੀ ਪੰਜਾਬ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ, ਉਹ ਵਾਪਸ ਆ ਸਕਦੇ। ਨਹੀਂ ਤਾਂ ਹਾਲਾਤ ਜਿਹੜੇ ਪੰਜਾਬ ਦੇ ਨੇ ਉਹ ਜ਼ਿਆਦਾ ਖਰਾਬ ਹੁੰਦੇ ਨਜ਼ਰ ਆ ਰਹੇ ਨੇ। ਪੰਜਾਬ ਨੂੰ ਵਾਰ-ਵਾਰ ਕਰਜ਼ਾ ਲੈਣਾ ਪੈ ਰਿਹਾ। ਹੁਣ ਵੀ ਦੁਬਾਰਾ ਕਰਜ਼ੇ ਦੀ ਗੱਲ ਕੀਤੀ ਗਈ ਆ, ਉਸ ਦੇ ਵਿੱਚ ਵੀ 33,000 ਕਰੋੜ ਰੁਪਏ ਦੇ ਕਰਜ਼ੇ ਦੀ ਗੱਲ ਹੋਈ ਆ ਔਰ ਉਸ ਦੇ ਨਾਲ ਪੰਜਾਬ ਦਾ ਜਿਹੜਾ ਕੁੱਲ ਕਰਜ਼ ਹੈਗਾ ਆ ਉਹ ਵੱਧ ਕੇ 5.5 ਲੱਖ ਕਰੋੜ ਤੱਕ ਪਹੁੰਚ ਜਾਵੇਗਾ। ਔਰ ਇਸ ਮਸਲੇ ਨੂੰ ਲੈ ਕੇ ਵਿਵਾਦ ਅਜੇ ਵੀ ਉਸੇ ਤਰ੍ਹਾਂ ਬਰਕਰਾਰ ਹੈ। ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਉਹ ਦੱਸਦੇ ਰਵਾਂਗੇ, ਪਰ ਫਿਲਹਾਲ CM Bhagwant Mann ਨੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਉੱਤੇ ਜੋ ਸਵਾਲ ਸਾਧੇ ਨੇ, ਜੋ ਨਿਸ਼ਾਨੇ ਸਾਧੇ ਨੇ, ਉਹ ਸੁਣ ਲੈਂਦੇ ਹਾਂ।
ਸੋ 8000 ਕਰੋੜ ਰੁਪਏ ਆਪਣਾ ਇਹ ਰੋਕੀ ਬੈਠੇ ਕੇਂਦਰ ਵਾਲੇ, ਜਿਹ 'ਚੋਂ 5500 ਕਰੋੜ ਦਾ ਕੱਲਾ ਰੂਰਲ ਡਿਵੈਲਪਮੈਂਟ ਫੰਡ ਦਾ, ਮੰਡੀਕਰਨ ਬੋਰਡ ਦਾ। ਉਹ ਰੋਕਿਆ ਕਿਉਂ ਸੀ? ਕੈਪਟਨ ਅਮਰਿੰਦਰ ਨੇ ਗਲਤ ਜਗ੍ਹਾ ਤੇ ਵਰਤ ਲਿਆ, ਕਿਤੇ ਹੋਰ ਵਰਤ ਲਿਆ, ਉਹਨਾਂ ਨੇ ਪੈਸੇ ਰੋਕਤੇ। ਪੈਸੇ ਰੋਕਤੇ। ਜਦੋਂ ਅਸੀਂ ਗਏ ਤਾਂ ਮੈਨੂੰ ਕਹਿੰਦੇ ਵਿਧਾਨ ਸਭਾ 'ਚ ਰੂਲ ਬਦਲੋ ਕਿ ਸਿਰਫ ਪੈਸਾ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਜਾਂ ਮੰਡੀਆਂ ਦੀ ਅਪਗ੍ਰੇਡੇਸ਼ਨ ਤੇ ਹੀ ਲੱਗੂਗਾ। ਮੈਂ ਵਿਧਾਨ ਸਭਾ 'ਚ ਲਿਆਂਦਾ, ਮੈਂ ਕਿਹਾ ਹਾਂ ਅਸੀਂ ਲਾਉਣੇ ਮੰਡੀਆਂ ਤੇ ਹੈ, ਮੰਡੀਆਂ ਨੂੰ ਜਾਣ ਵਾਲੀਆਂ 67,000 ਕਿਲੋਮੀਟਰ ਸੜਕਾਂ ਉਹਨਾਂ ਨੂੰ ਬਣਾਉਣਾ ਆਪਾਂ ਨੇ। ਅਸੀਂ ਰੂਲ ਬਦਲਤਾ, ਅਸੀਂ ਕਿਹਾ ਦੇ ਦਿਓ। ਕਹਿੰਦੇ ਨਾ, ਮੰਡੀ ਦਾ ਟੈਕਸ ਕਹਿੰਦੇ ਜ਼ੀਰੋ ਕਰਾਂਗੇ। ਮੈਂ ਕਿਹਾ ਜੀ ਪਹਿਲਾਂ 3% ਹੈ, ਜ਼ੀਰੋ ਕਿਵੇਂ ਕਰ ਦੋਗੇ ਤੁਸੀਂ? ਕਹਿੰਦੇ ਨਾ, ਹਮ ਦੂਸਰੇ ਸਟੇਟੋਂ ਕੋ ਜ਼ੀਰੋ ਦੇ ਰਹੇ। ਮੈਂ ਕਿਹਾ ਨਾ, ਫਿਰ ਐ ਨਹੀਂ ਚੱਲਣਾ ਕੰਮ, ਠੀਕ ਹੈ ਨਾ। 5500 ਕਰੋੜ ਕੈਪਟਨ ਹੋਰਾਂ ਦੀਆਂ ਗਲਤੀਆਂ ਕਰਕੇ ਉੱਥੇ ਰੋਕਿਆ ਪਿਆ। ਹੁਣ ਕੈਪਟਨ ਉਸੇ ਪਾਰਟੀ ਚਲਾ ਗਿਆ, ਕਰਵਾਵੇ ਨਾ ਕਲੀਅਰ ਉੱਥੋਂ, ਸੁਨੀਲ ਜਾਖੜ ਕਰਵਾਵੇ ਨਾ ਕਲੀਅਰ ਹੋਏ ਪੈਸਾ। ਆ ਜਿਹੜੇ ਮਨਪ੍ਰੀਤ ਬਾਦਲ ਹੋਰੀ ਕਰਾਉਣ ਨਾ ਉੱਥੇ ਪੈਸਾ ਕਿ ਭਈ ਪੰਜਾਬ ਦਾ ਪੈਸਾ ਦਿਓ। ਤੁਸੀਂ ਪੰਜਾਬ ਦੇ ਹੋ ਕੇ ਤੁਸੀਂ ਪੰਜਾਬ ਦੀ ਗੱਲ ਨਹੀਂ ਕਰ ਰਹੇ। ਫਿਰ NHM ਦਾ, ਨੈਸ਼ਨਲ ਹੈਲਥ ਮਿਸ਼ਨ ਦਾ, ਆਹ ਹਸਪਤਾਲਾਂ ਦਾ ਉਹ ਰੋਕ ਰੱਖਿਆ। ਵੀਰੋ ਮੈਂ ਕਈ ਵਾਰੀ ਗਿਆ, ਨੀਤੀ ਆਯੋਗ ਦੀਆਂ ਮੀਟਿੰਗਾਂ 'ਚ ਵੀ ਗਿਆ ਵੀ ਸਾਡੇ ਪੈਸੇ ਦੇ ਦਿਓ। ਉਹ ਇੱਕ ਅਫਸਰ ਮੇਰਾ ਫੈਨ ਹੈ ਉੱਥੇ, ਨਾਂ ਤਾਂ ਨੀ ਲੈਣਾ, ਐਵੇਂ ਉਹਨੂੰ ਸਸਪੈਂਡ ਕਰ ਦੂ ਮੋਦੀ। ਉਹ ਮੈਨੂੰ ਕਹਿੰਦਾ ਜੀ ਇੱਥੇ ਪੈਸੇ ਨਹੀਂ ਮਿਲਣੇ। ਮੈਂ ਕਿਹਾ ਯਾਰ ਨੀਤੀ ਆਯੋਗ 'ਚ ਬੈਠੇ ਆ, ਇੱਥੋਂ ਹੀ ਤਾਂ ਨੀਤੀਆਂ ਬਣਦੀਆਂ ਨੇ, ਇੱਥੋਂ ਪੈਸੇ ਕਿਉਂ ਨਹੀਂ ਮਿਲਣੇ? ਕਹਿੰਦਾ ਨਾ ਨਾ, ਲੋਕਾਂ ਕੋਲੇ ਜਾਓ, ਪੰਜਾਬ ਦੇ ਲੋਕਾਂ ਕੋਲੇ। ਮੈਂ ਕਿਹਾ ਲੋਕਾਂ ਕੋਲੇ ਕੀ ਕਰਨ ਜਾਵਾਂ, ਲੋਕਾਂ ਨੇ ਤਾਂ ਕਰਤਾ ਕੰਮ, ਲੋਕਾਂ ਨੇ ਤਾਂ 117 ਚੋਂ 92 ਦੇਤੀਆਂ। ਕਹਿੰਦੇ ਨਾ ਨਾ, ਇੱਕ ਵਾਰੀ ਫੇਰ ਜਾਓ, ਫਿਰ ਗੱਲ ਬਣ ਜੂ। ਕਹਿੰਦੇ ਉਹ 92 ਪੰਜਾਬ ਵਾਲੀਆਂ ਸੀ। ਮੈਂ ਕਿਹਾ ਹੁਣ ਕੀ ਕਰਾਂ? ਕਹਿੰਦਾ ਐਂ ਕਰੋ, 13 ਦੀਆਂ 13 ਸੀਟਾਂ ਪੰਜਾਬ ਚੋਂ ਆਮ ਆਦਮੀ ਪਾਰਟੀ ਵਾਸਤੇ ਜਿਤਾ ਲਿਓ, 10 ਤੁਹਾਡੇ ਪਹਿਲਾਂ ਹੀ ਹੈਗੇ ਨੇ ਉਹਦੇ 'ਚ ਰਾਜ ਸਭਾ 'ਚ, ਬਾਕੀ ਦਿੱਲੀ ਤੋਂ ਤੇ ਆਲੇ ਦੁਆਲੋਂ ਆ ਜਾਣਗੀਆਂ। ਜਦੋਂ ਤੁਸੀਂ 30-35 ਹੋ ਗਏ ਨਾ, ਜੋ 30-35 ਇਕੱਠੇ ਬੋਲਣਗੇ, ਮਜਾਲ ਹੈ 1 ਰੁਪਈਆ ਵੀ ਇਹ ਰੱਖ ਸਕਣ, ਜਾਂ ਕੋਈ ਵੀ ਸਰਕਾਰ ਕੇਂਦਰ ਦੀ ਆਵੇ ਕਿ ਪੈਸਾ ਦੱਬੀ ਬੈਠੇ ਨੇ। ਮੇਰੇ 13 ਹੱਥ ਹੋ ਜਾਣਗੇ ਫਿਰ। ਹੁਣ ਮੈਂ ਇਕੱਲਾ ਲੜੀ ਜਾਂਦਾ ਜੀ, BJP ਨਾਲ ਇਕੱਲਾ ਲੜੀ ਜਾਂਦਾ, ਗਵਰਨਰ ਨਾਲ ਇਕੱਲਾ ਲੜੀ ਜਾਂਦਾ, ਹਰ ਗੱਲ ਤੇ ਸੁਪਰੀਮ ਕੋਰਟ ਜਾਣਾ ਪੈਂਦਾ।
ਕਾਂਗਰਸੀਆਂ ਨਾਲ ਇਕੱਲਾ ਲੜੀ ਜਾਂਦਾ। ਤਾਂ ਫਿਰ ਹੁਣ ਜੇ ਤੁਸੀਂ ਮੈਨੂੰ 13 ਹੱਥ ਦੇ ਦੋਗੇ ਪੰਜਾਬ ਚੋਂ, ਤਾਂ ਮੇਰਾ ਭਾਰ ਵੀ ਸੌਖਾ ਹੋਊ। ਤੇ ਉਹ ਤੋਂ ਬਾਅਦ ਮੈਂ, ਤੁਸੀਂ ਦੇਖਿਓ ਸਹੀ ਨਜ਼ਾਰੇ ਵੱਜਦੇ ਜਦੋਂ ਉਹ ਪੈਸੇ ਆ ਗਏ ਨਾ, ਮੈਂ ਕਿਹੜਾ ਪੈਸਾ, ਮੈਂ ਤਾਂ ਵਿਆਜ ਸਮੇਤ ਲਾਊਂ ਤੁਹਾਡੇ ਤੇ। ਸੋ ਇਸ ਕਰਕੇ ਮੈਨੂੰ ਤਾਂ ਚਾਅ ਹੀ ਇਸ ਗੱਲ ਦਾ ਹੁੰਦਾ, ਜਦੋਂ ਸਵੇਰੇ ਉੱਠਦਾ, ਜਦੋਂ ਮੈਂ ਅੱਖ ਖੁੱਲ੍ਹਦੀ ਹੈ, ਸਭ ਤੋਂ ਪਹਿਲਾਂ ਸ਼ੁਕਰਾਨਾ ਰੱਬ ਦਾ ਕਰਦੇ ਹਾਂ ਕਿ ਪ੍ਰਮਾਤਮਾ ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੀ ਸੇਵਾ ਕਰਨ ਵਾਸਤੇ। ਸੋ ਮੈਂ ਤਾਂ ਇਸ ਕਿਸਮ ਦਾ ਬੰਦਾ, ਤੁਸੀਂ 13-0 ਕਰ ਦਿਓ, ਬਾਕੀ ਜ਼ਿੰਮੇਵਾਰੀ ਫਿਰ ਮੇਰੀ ਹੈ। ਫਿਰ ਮੈਨੂੰ ਪਤਾ ਵੀ ਇਹ ਜਿਹੜਾ ਘਿਓ ਹੈ, ਇਹ ਉਂਗਲੀ ਟੇਢੀ ਨਾਲ ਨਿਕਲਣਾ, ਸਿੱਧੀ ਨਾਲ ਜਾਂ ਕਿਵੇਂ ਕਰਨਾ। ਸੋ ਇੱਕ ਵਾਰੀ ਤਾੜੀ ਇਸ ਗੱਲ ਤੇ ਮਾਰ ਦਿਓ ਕਿ ਜੇ ਤੁਸੀਂ ਇਹ ਮੇਰੀ ਹਾਮੀ ਭਰਦੇ ਹੋ ਇਸ ਗੱਲ ਨਾਲ।
Subscribe to One India channel and never miss an update.